ਦੋਸਤੋ, ਮੈਂ ਅੱਜ ਤੁਹਾਨੂੰ ਦੱਸਣ ਲੱਗਿਆ ਕਿ ਤੁਸੀਂ ਆਪਣੇ ਵੋਕਲ ਕੋਰਡਸ ਨੂੰ ਚਾਰੇ ਪਾਸੇ ਤੋਂ ਕਿਵੇਂ ਵਾਰਮ ਅਪ ਕਰ ਸਕਦੇ ਹੋ। ਅ, ਤੁਸੀਂ ਸਵੇਰੇ ਜਿਵੇਂ ਸਾਹ ਦੀ ਪ੍ਰੈਕਟਿਸ ਕਰਦੇ ਹੋ ਤਾਂ ਸਾਹ ਦੇ ਨਾਲ ਨਾਲ ਹੋਰ ਕੀ ਕੀ ਕਰਨਾ ਚਾਹੀਦਾ ਆ। ਜਿਵੇਂ ਆ ਸਟੈਂਡਰਡ ਸੁਰ ਆ ਮੇਲ ਦਾ ਜਾਂ ਫੀਮੇਲ ਜੀ ਰੱਖਣਗੇ, ਹਨਾ? ਤਾਂ ਜਿਸ ਤਰ੍ਹਾਂ ਮੈਂ ਆਪਦੇ ਵੋਕਲ ਕੋਰਡ ਤੇ ਦੱਸਣ ਲੱਗਿਆ ਆ, ਪਹਿਲਾਂ ਤੁਸੀਂ ਪੰਜ ਵਾਰ ਕਰਨੀ ਹੈ ਸਾ ਸਾ ਦੀ ਪ੍ਰੈਕਟਿਸ, ਫਿਰ ਪੰਜ ਵਾਰ ਆ, ਫਿਰ ਪੰਜ ਵਾਰ ਊ, ਪੰਜ ਵਾਰ ਈ, ਪੰਜ ਵਾਰ ਐ, ਪੰਜ ਵਾਰ ਅੰਗ, ਯਾਨੀ ਕਿ ਆੜੇ ਤੇ ਟਿੱਪੀ ਅੰਗ ਅੰਗ, ਫਿਰ ਪੰਜ ਵਾਰ ਓ, ਪੰਜ ਵਾਰ ਓਮ। ਸੋ ਇਹ ਤੁਸੀਂ ਰਿਆਜ਼ ਕਰਿਓ ਇਹਦਾ, ਇਹਨੂੰ ਆਪਣੇ ਡੇਲੀ ਦੇ ਰੂਟੀਨ ਦੇ ਵਿੱਚ ਤੁਸੀਂ ਮਤਲਬ ਇਹ ਰਿਆਜ਼ ਦੇ ਵਿੱਚ ਇਹਨੂੰ ਐਡ ਕਰੋ ਤੇ ਤੁਸੀਂ ਵੇਖੋਗੇ ਇਹਦੇ ਨਾਲ ਤੁਹਾਡੇ ਵੋਕਲ ਕੋਰਡਸ ਚਾਰੇ ਦਿਸ਼ਾਵਾਂ ਤੋਂ ਕਿਵੇਂ ਐਕਟਿਵ ਹੁੰਦੇ ਆ। ਸਾਹ ਦੀ ਪ੍ਰੈਕਟਿਸ ਕਰਨ ਨਾਲ ਸਿਰਫ ਇੱਕ ਪਾਸਿਓਂ ਐਕਟਿਵ ਹੁੰਦੇ ਆ, ਪਰ ਇਹਦੇ ਨਾਲ ਕੀ ਹੈ, ਤੁਹਾਡਾ head voice, chest voice, neck voice ਸਾਰਾ ਤੁਹਾਡਾ ਉਹ ਐਕਟਿਵ ਹੋਣਾ ਆ। ਸੋ ਇਹਦਾ ਤੁਹਾਨੂੰ ਬਹੁਤ ਫਾਇਦਾ ਮਿਲਣ ਵਾਲਾ ਦੋਸਤੋ, ਇਹਦਾ ਰਿਆਜ਼ ਕਰੋ, ਖੁਸ਼ ਰਹੋ।